ਮੈਂ ਹਿਸਾਬ ਲਾਇਆ ਵੀ ਤੇਰਾ ਵੀ ਜਨਮ ਦਿਨ ਕੀ ਮਨਾਉਣਾ ਕਿਸੇ ਨੇ ਬੰਦੇ ਨੇ।
ਕਿਉਂ, ਕੀ ਹੋ ਗਿਆ?
ਤਾਂ ਮੇਰੇ ਸਾਲੇ ਦੀ ਗਰਮੀ ਬੜੀ ਹੁੰਦੀ ਆ ਤੇ ਤੇ ਜੂਨ ਮਹੀਨੇ ਆ ਡਿੱਗੀ ਆ ਦੁਨੀਆ ਤੇ, ਤੈਨੂੰ ਕੋਈ ਠੰਡਾ ਮਹੀਨਾ ਨਹੀਂ ਲੱਭਾ ਧਰਤੀ ਤੇ ਆਉਣ ਵਾਸਤੇ?
ਕਿਉਂ?
ਆਹ ਕਿਉਂ? ਤਾਈਆਂ ਮੇਰੇ ਸਾਲੇ ਦੀ ਤਪੀ ਰਹੂ ਹਰ ਵੇਲੇ, ਅੱਗ ਹੀ ਸੁੱਟੂ ਮੂੰਹ 'ਚ।
ਮੇਰੀ ਮਰਜ਼ੀ, ਮੈਂ ਜਦੋਂ ਮਰਜ਼ੀ ਜੰਮਾਂ।
ਆਹ ਤੇਰੀ ਮਰਜ਼ੀ, ਤੇਰੀ ਮਰਜ਼ੀ ਹੈ, ਤੇਰੀ ਮਰਜ਼ੀ ਅੱਗੇ ਟਿਕਦਾ ਕੋਈ? ਤੇਰੀ ਮਰਜ਼ੀ ਕਾਹਦੀ ਹੈ? ਐਡੀ ਤੂੰ ਕਿਤੇ ਪਹੁੰਚੀ ਹੋਈ ਦੇਵੀ ਪੈਦਾ ਹੋਈ, ਤੇਰੀ ਮਰਜ਼ੀ, ਗੱਲਾਂ ਮਾਰਨ ਦੀ ਮਰਜ਼ੀ।
ਅੱਛਾ, ਤੁਸੀਂ ਕੀ ਕਰ ਲਿਆ ਠੰਡੇ ਮਹੀਨੇ ਜੰਮ ਕੇ?
ਤੇ ਠੰਡੇ ਮਹੀਨੇ 'ਚ ਬੰਦਾ ਜਨਮ ਦਿਨ ਤੇ ਚੱਜ ਸਵਾਦ ਨਾਲ ਮਨਾ ਲੈਂਦਾ ਨਾ, ਨਾਲੇ ਠੰਡੇ ਮਹੀਨੇ ਦਾ ਫਾਇਦਾ ਬੰਦਾ ਠੰਡਾ ਰਹਿੰਦਾ, ਮੈਂ ਠੰਡੇ ਸੁਭਾਅ ਦਾ। ਤੂੰ ਰੱਖੀ ਮੇਰੇ ਵਾਸਤੇ ਸੂਰਜ ਦਾ ਗੋਲਾ ਸੁੱਟਤਾ ਰੱਬ ਨੇ ਜੂਨ ਮਹੀਨੇ ਵੀ ਆਹ ਲੈ ਸੜਦਾ ਰਹਿ ਇਹਦੇ ਨਾਲ।
ਬਹੁਤ ਠੰਡੇ।
ਆਹ ਠੰਡੇ ਨਹੀਂ ਇੱਥੇ। ਮੈਂ ਉਥੋਂ ਕੇਕ ਲੈ ਕੇ ਆਂਦਾ ਵੀ ਮੈਂ ਕਿਹਾ ਚੱਲ ਉੱਥੇ ਖਾਵਾਂਗੇ ਕੱਟ ਕੇ ਸਵਾਦ ਨਾਲ। ਆ ਮੇਰੇ ਸਾਲੇ ਦਾ ਬੇੜਾ ਹੀ ਗਰਕ ਹੋ ਗਿਆ, ਆਉਂਦੇ ਪਿਘਲ ਗਿਆ ਉਹ ਤੇ।
ਤੇ ਤੁਹਾਨੂੰ ਕਿਹਨੇ ਕਿਹਾ ਸੀ ਚਾਕਲੇਟ ਵਾਲਾ ਲੈ ਕੇ ਆਓ?
ਚਾਕਲੇਟ ਵਾਲਾ ਮੈਨੂੰ ਕੀ ਪਤਾ ਕਿਹੜਾ ਚੌਕ ਤੇ ਕਿਹੜਾ ਕਿਹੜਾ ਵਾ। ਉਹਦੇ ਮੈਂ ਕਿਹਾ ਵਾਹਵਾ ਰੰਗਦਾਰ ਜਿਹਾ ਇਹ ਲੈ ਜੰਨਾ ਉੱਥੇ, ਮੈਨੂੰ ਕੀ ਪਤਾ ਸੀ। ਉਹਦੇ ਆਉਂਦਿਆਂ ਹੀ ਚੋ ਗਿਆ ਸਾਰਾ ਹੀ। ਗੱਲ ਕਾਹਦੀ, ਤੇਰਾ ਜਨਮ ਦਿਨ ਇਹ ਬੇੜਾ ਹੀ ਗਰਕ ਹੁੰਦਾ। ਤੂੰ ਕੇਕ ਕੂਕ ਰਹਿਣ ਦੇ, ਉਹਦੇ ਕਰੇਲੇ ਬਣਾ ਲਿਆ ਕਰ ਆਪਣੇ ਜਨਮ ਦਿਨ ਤੇ। ਇਹ ਕੌੜ ਜੰਮੀ ਤੇ ਕੌੜ ਹੀ ਖਾਓ। ਜੂਨ ਮਹੀਨੇ ਆ ਕੇ ਤੂੰ ਮੇਰੀ ਜੂਨ ਹੀ ਖਰਾਬ ਕੀਤੀ, ਗੱਲਾਂ ਮਾਰਨ ਦਾ ਹੀ ਮੇਰੇ ਨਾਲ।
ਤੇ ਏਸੀ ਲਵਾ ਲਓ ਫਿਰ, ਠੰਡੇ ਥਾਂ ਰਹਿਣਾ ਤੇ।
ਏਸੀ ਏਸੀ ਕੀ ਕਰ ਦੂੰ? ਜਿੰਨਾ ਤੇਰਾ ਪਾਰਾ ਹਾਈ ਹੋ ਜਾਂਦਾ, ਏਸੀ ਦੇ ਹੱਥ ਖੜੇ ਕਰਾ ਦੇਂਗੀ ਤੂੰ।